ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking channel ਤੇ। ਅੱਜ ਆਪਾਂ ਬਣਾਵਾਂਗੇ ਖਿਚੜੀ। ਇਹਦੇ ਚ ਪਾਵਾਂਗੇ ਪਿਆਜ਼, ਟਮਾਟਰ। ਬਹੁਤ ਵਧੀਆ ਤਰੀਕੇ ਨਾਲ ਆਪਾਂ ਨੂੰ ਤਿਆਰ ਕਰਕੇ ਦਿਖਾਵਾਂਗੇ ਤੁਹਾਨੂੰ ਖਿਚੜੀ, ਠੀਕ ਹੈ ਜੀ। ਇਹਦੇ ਲਈ ਆਪਾਂ ਇੱਕ ਕੌਲੀ ਮੂੰਗੀ ਮਸਰਾਂ ਦੀ ਦਾਲ, ਇਹ ਬਿਲਕੁਲ ਹਲਕੀ ਦਾਲ ਹੁੰਦੀ ਹੈ, ਠੀਕ ਹੈ ਜੀ। ਜਿੰਨੀ ਆਪਾਂ ਦਾਲ ਲਈ ਉਨੇ ਹੀ ਆਪਾਂ ਚੌਲ ਪਾਵਾਂਗੇ। ਚੌਲ ਵੀ ਆਪਾਂ ਇੱਕ ਕੌਲੀ ਮੇਜ਼ਰਮੈਂਟ ਦੇ ਹਿਸਾਬ ਨਾਲ ਬਰਾਬਰ ਮਾਤਰਾ 'ਚ ਪਾਵਾਂਗੇ, ਠੀਕ ਹੈ ਜੀ। ਇਹ ਚੌਲ ਬਾਸਮਤੀ ਦਾ ਟੋਟਾ, ਠੀਕ ਹੈ ਜੀ। ਇਹਨੂੰ ਆਪਾਂ ਚੰਗੀ ਤਰ੍ਹਾਂ ਵਾਸ਼ ਕਰ ਲਾਂਗੇ ਧੋ ਕੇ, ਠੀਕ ਹੈ ਜੀ। ਤੇ ਇੱਧਰ ਆਪਾਂ ਕੁੱਕਰ ਦੇ ਵਿੱਚ ਇੱਕ ਕੜਛੀ ਪਾਵਾਂਗੇ ਦੇਸੀ ਘਿਓ ਦੀ। ਦੇਸੀ ਘਿਓ ਦੇ ਵਿੱਚ ਹੀ ਤੁਸੀਂ ਖਿਚੜੀ ਬਣਾ ਕੇ ਤਿਆਰ ਕਰਿਆ ਕਰੋ, ਠੀਕ ਹੈ ਜੀ। ਨਾਲ ਪਾਵਾਂਗੇ ਆਪਾਂ ਇਹਦੇ ਵਿੱਚ ਇੱਕ ਚਮਚਾ ਜੀਰੇ ਦਾ, ਅੱਧਾ ਚਮਚਾ ਪਾਵਾਂਗੇ ਆਪਾਂ ਇਹਦੇ ਵਿੱਚ ਕਾਲੀ ਮਿਰਚ ਦਾ। ਕਾਲੀ ਮਿਰਚ ਆਪਾਂ ਥੋੜ੍ਹੀ ਜਿਹੀ ਹੋਰ ਐਡ ਕਰਾਂਗੇ, ਕਿਉਂਕਿ ਸਾਰੀ ਖਿਚੜੀ ਆਪਣੀ ਕਾਲੀ ਮਿਰਚ ਦੇ ਨਾਲ ਹੀ ਵਧੀਆ ਬਣਨੀ ਆ। ਤੇ ਨਾਲ ਹੀ ਪਾ ਦਾਂਗੇ ਆਪਾਂ ਇਹਦੇ ਵਿੱਚ ਪਿਆਜ਼। ਲਓ ਜੀ, ਪਿਆਜ਼ ਨੂੰ ਆਪਾਂ ਹਲਕਾ ਬਰਾਊਨ ਹੋਣ ਤੱਕ ਭੁੰਨਾਂਗੇ, ਤਾਂ ਕਿ ਆਪਾਂ ਜ਼ਿਆਦਾ ਪਿਆਜ਼ ਨੂੰ ਨਹੀਂ ਭੁੰਨਣਾ, ਸਿਰਫ ਹਲਕਾ ਬਰਾਊਨ ਹੀ ਕਰਾਂਗੇ। ਇੰਨੀ ਬਹੁਤ ਵਧੀਆ ਖਿਚੜੀ ਬਣ ਕੇ ਤਿਆਰ ਹੋਊਗੀ। ਤੁਸੀਂ ਆਪਣੇ ਘਰੇ ਜ਼ਰੂਰ ਬਣਾਇਓ, ਬੱਚਿਆਂ ਨੂੰ ਖਵਾਇਓ। ਨਾਲੇ ਜੋ ਵੀ ਆਪਣੇ ਘਰ ਦੇ ਵਿੱਚ ਬੰਦਾ ਬਿਮਾਰ ਹੁੰਦਾ, ਕਈ ਵਾਰ ਉਹਦਾ ਖਿਚੜੀ ਖਾਣ ਨੂੰ ਨਹੀਂ ਜੀਅ ਕਰਦਾ, ਤੁਸੀਂ ਇਸ ਤਰੀਕੇ ਨਾਲ ਬਣਾਇਓ ਕਿ ਜਿਹੜਾ ਖਿਚੜੀ ਨਹੀਂ ਵੀ ਖਾਂਦਾ ਉਹ ਵੀ ਖਾਣ ਲੱਗ ਜੇ, ਠੀਕ ਹੈ ਜੀ। ਨਾਲ ਹੀ ਪਾ ਦਾਂਗੇ ਆਪਾਂ ਟਮਾਟਰ ਤੇ ਇੱਕ ਹਰੀ ਮਿਰਚ ਪਾਈ ਆਪਾਂ, ਜ਼ਿਆਦਾ ਨਹੀਂ ਪਾਈ ਹੈਗੀ, ਕਿਉਂਕਿ ਇਹ ਆਪਾਂ ਇੱਕ ਵਧੀਆ ਤਰੀਕੇ ਨਾਲ ਤਿਆਰ ਕਰ ਰਹੇ ਹਾਂ ਤਾਂ ਕਿ ਇੱਕ ਬਿਮਾਰ ਇਨਸਾਨ ਵੀ ਇਹਨੂੰ ਖਾ ਸਕੇ, ਠੀਕ ਹੈ ਜੀ। ਗੈਸ ਨੂੰ ਕਰਤਾ ਆਪਾਂ ਮੀਡੀਅਮ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਚਮਚਾ ਨਮਕ ਦਾ। ਨਮਕ ਥੋੜ੍ਹਾ ਜਿਹਾ ਆਪਾਂ ਹੋਰ ਪਾਵਾਂਗੇ, ਕਿਉਂਕਿ ਆਪਣੀ ਖਿਚੜੀ ਬਣ ਕੇ ਤਿਆਰ ਹੋਣੀ ਹੈ, ਠੀਕ ਹੈ ਜੀ। ਤੇ ਨਾਲ ਹੀ ਪਾਵਾਂਗੇ ਆਪਾਂ ਥੋੜ੍ਹੀ ਜਿਹੀ ਹਲਕੀ ਜਿਹੀ ਲਾਲ ਮਿਰਚ। ਲਾਲ ਮਿਰਚ ਆਪਾਂ ਜ਼ਿਆਦਾ ਨਹੀਂ ਐਡ ਕਰਨੀ। ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਹਿਲਾ ਦਾਂਗੇ 1-2 ਮਿੰਟ ਲਈ। ਬਿਲਕੁਲ ਹਲਕੀ ਖਿਚੜੀ ਤੇ ਇੱਕ ਤੜਕਾ ਲਾ ਕੇ ਆਪਾਂ ਖਿਚੜੀ ਤਿਆਰ ਕਰਾਂਗੇ ਨਾ, ਤੇ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ, ਠੀਕ ਹੈ ਜੀ। ਹੁਣ ਆਪਾਂ ਸਾਰੀ ਦਾਲ ਮੂੰਗੀ ਮਸਰਾਂ ਦੀ ਤੇ ਚਾਵਲ ਨੂੰ ਚੰਗੀ ਤਰ੍ਹਾਂ ਧੋ ਲਿਆ ਸੀ, ਇਕੱਠਿਆਂ ਨੂੰ ਆਪਾਂ ਮਿਕਸ ਕਰਕੇ ਹੁਣ ਕੁੱਕਰ ਦੇ ਵਿੱਚ ਪਾਤਾ, ਠੀਕ ਹੈ ਜੀ। ਲਓ ਜੀ, ਆਪਾਂ ਸਾਰੀ ਖਿਚੜੀ ਵਿੱਚ ਪਾ ਦਾਂਗੇ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ। ਪਾਣੀ ਨੂੰ ਆਪਾਂ ਆਪਣੇ ਹਿਸਾਬ ਨਾਲ ਹੀ ਪਾਉਣਾ, ਠੀਕ ਹੈ ਜੀ। ਆਪਾਂ ਇਹਦੇ ਵਿੱਚ 1 ਕਿਲੋ ਪਾਣੀ ਐਡ ਕਰਤਾ, ਠੀਕ ਹੈ ਜੀ, ਤਾਂ ਕਿ ਆਪਾਂ ਇਹਦੀਆਂ ਚਾਰ ਵਿਸਲਾਂ ਵਜਾਉਣੀਆਂ ਨੇ, ਉਹਦੇ ਕਰਕੇ ਵੀ ਆਪਣੀ ਖਿਚੜੀ ਥੱਲੇ ਨਾ ਲੱਗੇ। ਤੁਸੀਂ ਇਸ ਤਰੀਕੇ ਨਾਲ ਇਹਦੇ 'ਚ ਪਾਣੀ ਪਾਉਣਾ। ਖਿਚੜੀ ਬਣਾਉਣ ਦੇ ਵਾਸਤੇ ਹਮੇਸ਼ਾ ਪਾਣੀ ਥੋੜ੍ਹਾ ਜਿਹਾ ਜ਼ਿਆਦਾ ਹੀ ਚਾਹੀਦਾ ਹੁੰਦਾ। ਹੁਣ ਆਪਾਂ ਇਹਦੀਆਂ ਚਾਰ ਵਿਸਲਾਂ ਵਜਾਵਾਂਗੇ।
ਲਓ ਜੀ, ਚਾਰ ਵਿਸਲਾਂ ਤੋਂ ਬਾਅਦ ਆਪਾਂ ਹੁਣ ਚੈੱਕ ਕਰਾਂਗੇ ਕਿ ਆਪਣੀ ਖਿਚੜੀ ਕਿੰਨੀ ਕੁ ਤਿਆਰ ਹੋ ਗਈ। ਗੈਸ ਨੂੰ ਕਰਤਾ ਆਪਾਂ ਔਨ। ਲਓ ਜੀ, ਖਿਚੜੀ ਆਪਣੀ ਥੋੜ੍ਹੀ ਜਿਹੀ ਜ਼ਿਆਦਾ ਗਾੜ੍ਹੀ ਬਣੀ ਆ ਤੇ ਆਪਾਂ ਇਹਨੂੰ ਇਸ ਤਰੀਕੇ ਨਾਲ ਰੱਖਣਾ ਹੈ ਕਿ ਨਾ ਤਾਂ ਇਹ ਜ਼ਿਆਦਾ ਗਾੜ੍ਹੀ ਹੋਵੇ, ਨਾ ਜ਼ਿਆਦਾ ਪਤਲੀ। ਇਹਦੇ ਵਿੱਚ ਹੁਣ ਆਪਾਂ ਕਰਾਂਗੇ ਪਾਣੀ ਐਡ। ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਦੇਖਾਂਗੇ ਕਿ ਆਪਾਂ ਨੂੰ ਕਿੰਨੀ ਕੁ ਖਿਚੜੀ ਪਤਲੀ ਚਾਹੀਦੀ ਹੈ, ਕਿੰਨੀ ਕੁ ਗਾੜ੍ਹੀ, ਠੀਕ ਹੈ ਜੀ। ਤੁਸੀਂ ਵੀ ਇਸੇ ਤਰੀਕੇ ਨਾਲ ਖਿਚੜੀ ਬਣਾਉਣੀ ਹੈ, ਨਾ ਤਾਂ ਉਹ ਜ਼ਿਆਦਾ ਪਤਲੀ ਹੋਵੇ, ਨਾ ਜ਼ਿਆਦਾ ਗਾੜ੍ਹੀ, ਤਾਂ ਹੀ ਖਿਚੜੀ ਦਾ ਟੇਸਟ ਬਹੁਤ ਵਧੀਆ ਬਣ ਕੇ ਤਿਆਰ ਹੋਊਗਾ। ਲਓ ਜੀ, ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਹੋਰ ਐਡ ਕਰਾਂਗੇ। ਆਪਾਂ ਟੋਟਲ ਇਹਦੇ ਵਿੱਚ 1.5 ਗਲਾਸ ਪਾਣੀ ਦਾ ਪਾਤਾ, ਠੀਕ ਹੈ ਜੀ। 1 ਕਿਲੋ ਪਾਣੀ ਆਪਾਂ ਪਹਿਲਾਂ ਪਾਇਆ ਸੀ, 1.5 ਗਲਾਸ ਪਾਣੀ ਦਾ ਆਪਾਂ ਹੁਣ ਪਾਤਾ। ਦੇਖੋ ਤੁਸੀਂ, ਆਪਣੀ ਇਸ ਤਰ੍ਹਾਂ ਦੀ ਖਿਚੜੀ ਚਾਹੀਦੀ ਹੈ ਕਿ ਆਪਾਂ ਜਦੋਂ ਕੜਛੀ ਮਾਰੀਏ ਤੇ ਆਪਣੀ ਖਿਚੜੀ ਕੁੱਕਰ ਦੇ ਵਿੱਚ ਇਸ ਤਰ੍ਹਾਂ ਭੱਜਦੀ ਫਿਰੇ, ਠੀਕ ਹੈ ਜੀ। ਬਹੁਤ ਵਧੀਆ ਬਣ ਕੇ ਖਿਚੜੀ ਤਿਆਰ ਹੋਈ ਆ। ਇਹਦਾ ਟੇਸਟ ਵੀ ਬਹੁਤ ਵਧੀਆ ਜੀ। ਤੁਸੀਂ ਇੱਕ ਵਾਰੀ ਆਪਦੇ ਘਰੇ ਜ਼ਰੂਰ ਬਣਾ ਕੇ ਦਿਖਾਇਓ ਬੱਚਿਆਂ ਨੂੰ, ਬੱਚੇ ਬਹੁਤ ਖੁਸ਼ ਹੋ ਕੇ ਖਾਣਗੇ, ਠੀਕ ਹੈ ਜੀ। ਲਓ ਜੀ, ਹੁਣ ਤੁਸੀਂ ਇਸ ਖਿਚੜੀ ਨੂੰ ਦਹੀਂ ਨਾਲ ਵੀ ਖਾ ਸਕਦੇ ਹੋ, ਜਿਵੇਂ ਤੁਹਾਡਾ ਮਨ ਆ, ਦੇਸੀ ਘਿਓ ਪਾ ਕੇ ਵੀ ਖਾ ਸਕਦੇ ਹੋ। ਖਿਚੜੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ ਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਆਪਾਂ ਆਉਣ ਵਾਲੀ ਵੀਡੀਓ ਦੇ ਨਾਲ, ਠੀਕ ਹੈ ਜੀ। Okay, thank you.